Zindagi de es pand de ute ਵੱਖ-ਵੱਖ ਕਈ ਨਜ਼ਾਰੇ ਤੱਕੇ, ਜਦ ਵੀ ਡਿੱਗਾ ਕਿਸੇ ਮੋੜ ਤੇ ਦਿੰਦੇ ਕਈ ਸਹਾਰੇ ਤੱਕੇ। ਜੀਵਨ ਦੇ ਹਰ ਮੋੜ ਦੇ ਉੱਤੇ ਫੁੱਲ ਵੀ ਨੇ ਤੇ ਕੰਡੇ ਵੀ ਨੇ, ਜੇ ਹਨ ਕਈ ਹਨੇਰੀਆਂ ਰਾਤਾਂ, ਜਗਦੇ ਕਈ ਸਿਤਾਰੇ ਤੱਕੇ। ਕਈ ਵਾਰ ਜੀਵਨ ਦੀ ਕਿਸ਼ਤੀ ਫਸ ਜਾਂਦੀ ਹੈ ਵਿੱਚ ਤੂਫਾਨਾਂ, ਹਸਰਤ ਭਰੀਆਂ ਅੱਖਾਂ ਦੇ ਨਾਲ ਕਿਧਰੇ ਦੂਰ ਕਿਨਾਰੇ ਤੱਕੇ। ਦੁਨੀਆ ਦੇ ਇਸ ਮੇਲੇ ਅੰਦਰ ਦੁੱਖ ਦੀ ਭਰਮਾਰ ਵੀ ਤੱਕੀ, ਉਸੇ ਮੇਲੇ ਦੇ ਵਿੱਚ ਸੱਜਣਾ ਖੁਸ਼ੀਆਂ ਕਈ ਹੁਲਾਰੇ ਤੱਕੇ। ਜੀਵਨ ਦੇ ਗੁਲਸ਼ਨ ਦੇ ਅੰਦਰ ਪਤਝੜ ਵਰਗਾ ਮੌਸਮ ਤੱਕਿਆ, ਆਈ ਫਿਜ਼ਾ ਨੂੰ ਜੇ ਹੰਢਾਇਆ ਬਹਾਰਾਂ ਦੇ ਵੀ ਨਜ਼ਾਰੇ ਤੱਕੇ। ਇਹ ਜੀਵਨ ਇੱਕ ਘਾਟੀ ਵਰਗਾ, ਕਦੀ ਹੈ ਉੱਤੇ ਕਦੀ ਹੈ ਥੱਲੇ, ਪਾਰ ਕਰਦਿਆਂ ਇਸ ਘਾਟੀ ਨੂੰ ਰਸਤੇ ਕਈ ਨਿਆਰੇ ਤੱਕੇ। ਮਾਰੂਥਲ ਜਿਹਾ ਬੰਜਰ ਜੀਵਨ ਤਿਲ ਤਿਲ ਕਰਕੇ ਮਰਦਾ ਡਿੱਠਾ, ਲਾਸ਼ ਮੇਰੀ ਨੂੰ ਸਾੜਨ ਖਾਤਰ ਡਿੱਗਦੇ ਕਈ ਅੰਗਿਆਰੇ ਤੱਕੇ। ਮੁਸਾਫਿਰ ਮੰਜ਼ਿਲ ਆ ਗਈ ਨੇੜੇ, ਸਫ਼ਰ ਖਤਮ ਹੋ ਜਾਏਗਾ, ਨੇੜੇ ਆਉਂਦੀ ਮੰਜ਼ਿਲ ਦੇ ਹੁਣ ਦੂਰੋਂ ਕਈ ਮੀਨਾਰੇ ਤੱਕੇ। Zindagi de es pand de ute ਵੱਖ-ਵੱਖ ਕਈ ਨਜ਼ਾਰੇ ਤੱਕੇ, ਜਦ ਵੀ ਡਿੱਗਾ ਕਿਸੇ ਮੋੜ ਤੇ ਦਿੰਦੇ ਕਈ ਸਹਾਰੇ ਤੱਕੇ।